ਹੁਣ ਨੰਬਰ ਲੈ ਕੇ ਆਇਆ ਸੀ ਮੈਂ।
ਲਾ ਲਾ ਪੁੱਤ, ਲਾ ਲਾ। ਪੁੱਛ ਲੈ, ਕਦੇ ਲੈ ਜਾ ਭਰਾਵਾ ਫੜ ਕੇ, ਬਾਬਾ ਬਹੁਤ ਤੰਗ ਕਰਦਾ।
ਹੈਲੋ। ਬਾਬਾ, ਕਿਵੇਂ ਆ? ਬਾਬਾ, ਸੱਪ ਲੈ ਕੇ ਆਣਾ ਸੀ ਫੜ ਕੇ, ਸਾਡੇ ਸੱਪ ਆ ਯਾਰ ਬੜਾ ਵੱਡਾ। ਹੋਰ ਕਦੇ ਮੰਜੇ ਤੇ ਆ ਜਾਂਦਾ, ਕਦੇ ਬੈੱਡਾਂ ਤੇ ਆ ਜਾਂਦਾ, ਸਾਨੂੰ ਤੰਗ ਕਰ ਰੱਖਿਆ ਸੱਪ ਨੇ।
ਦੇ ਲਾ।
ਬਾਬਾ, ਕੁਛ ਮਰਜ਼ੀ ਲੈ ਜੀ, ਸੱਪ ਫੜ ਕੇ ਲੈ ਜਾ। ਲਾ ਦਾਂਗੇ, ਲਾ ਦਾਂਗੇ ਬਾਬਾ, ਕੋਈ ਨਹੀਂ, ਚੋਲੇ ਲੈ ਲਈ। ਲੈ ਲਈ, ਲੈ ਲਈ, ਕੋਈ ਨਹੀਂ ਬਾਬਾ, 500 ਕੀ ਹਜ਼ਾਰ ਲੈ ਲਈ ਤੂੰ ਭਲਾਂ ਦੀ, ਸੱਪ ਫੜ ਕੇ ਲੈ ਜਾ। ਹਾਂ ਬਾਬਾ। ਲੈ ਜੀ, ਲੈ ਜੀ, ਕੋਈ ਨਹੀਂ ਬਾਬਾ, ਲੈ ਜੀ, ਲੈ ਜੀ, ਆਟੇ ਦੀ ਪਰਾਂਦ ਵੀ ਲੈ ਜੀ। ਆ ਜਾ ਬਾਬਾ, ਆ ਜਾ, ਕੋਈ ਨਹੀਂ। ਆ ਜਾ, ਆ ਜਾ ਬਾਬਾ। ਬਾਬਾ ਕਹਿੰਦਾ ਆਉਣਾ ਮੈਂ।
ਜਾ ਸੱਤੂ, ਜਾ ਕੇ ਲੈ ਕੇ ਆ।
ਜਾ ਕੇ ਆਵਾਂ?
ਬਾਬੇ ਨੂੰ ਲੈ ਕੇ ਆ ਜਾ ਕੇ।
ਤੂੰ ਵਗ ਜਾ ਪੁੱਤ, ਲਿਆ ਬਾਬੇ ਨੂੰ, ਘਰ ਦਾ ਕੀ ਪਤਾ ਆਪਣੇ ਦਾ।
ਮੈਂ ਲੈ ਕੇ ਆਉਣਾ ਬਾਬੇ ਨੂੰ ਜਾ ਕੇ।
ਕੀ ਨਹੀਂ ਬਣੇ, ਸੱਪ ਨੇ ਤਾਂ ਬੜੀ ਤੰਗ ਕੀਤਾ।
ਗਿਆ ਤਾਂ ਹੈਗਾ ਮੁੰਡਾ ਲੈਣ ਜੋਗੀ ਨੂੰ।
ਚੱਲ ਜੇ ਲਿਆਊਗਾ ਤਾਂ ਭੈਣੇ, ਬਾਬਾ ਕਿਤੇ ਖਰਚਾ ਵੀ ਨਾ ਬਾਹਲਾ ਮੰਗ ਲਏ।
ਨਾ, 500 ਹੀ ਲਊਗਾ, ਬਾਹਲਾ ਨਹੀਂ ਲੈਂਦਾ।
ਤੇ ਹੋਰ ਕਿਤੇ ਬਾਬਾ ਮੂੰਹ ਬਾਹਲਾ ਟੱਟ ਕੇ ਬਹਿ ਜੇ।
ਕੋਈ ਨਹੀਂ ਆ।
ਭਗਤਾ ਤੇ ਕਿੱਡਾ ਕੁ ਸੱਪ ਆ?
ਬੜਾ ਵੱਡਾ ਬਾਬਾ ਸੱਪ, ਬਾਬਾ
ਆਓ ਆਈ ਆਂਦਾ ਨੀ ਬਾਬੇ ਨੂੰ ਤਾਂ ਲੈ ਆਇਆ ਹਨਾ।
ਹੂੰ, ਲਈ ਤਾਂ ਬਾਬਾ ਜੋਗੀ।
ਡਰਬਲ ਆ, ਕਾਲੇ ਰੰਗ ਦਾ ਹੈ।
ਕਿੱਡਾ ਕੁ ਵੱਡਾ ਸੱਪ ਆ, ਦੇਖਦਾ ਮੈਂ।
ਐਡਾ ਲੰਮਾ ਸੱਪ ਆ ਭੈਣ ਚੋ।
ਭਗਤਾ।
ਹੋਰ ਬੁੜੀਆਂ ਨੂੰ ਡਰਾਈ ਜਾਂਦਾ ਰਹਿੰਦਾ।
ਕਿੱਥੇ ਜੇ ਆ? ਕਿੱਥੇ ਜੇ ਆ ਭਗਤਾ?
ਆ ਜਾ ਅੰਦਰ ਆ ਬਾਬਾ, ਆ ਜਾ।
ਕਿੱਥੇ ਜੇ ਆ?
ਆ ਜਾ, ਆ ਜਾ, ਅੰਦਰ ਆ ਜਾ।
ਦਿਖਾ ਭਗਤਾ।
ਐਂ ਵੀ ਨਿਕਲਦਾ ਉਹ, ਇਹ ਦੇਖ ਕੇ ਲੁਕ ਜਾਂਦਾ।
ਕਿੱਥੇ ਜੇ ਭਗਤਾ?
ਆ ਜਾ ਬਾਬਾ ਅੰਦਰ, ਅੰਦਰ ਆ ਬਾਬਾ, ਅੰਦਰ ਆ, ਦਿਸੂਗਾ ਸਾਰਾ ਕੁਝ ਦਿਸੂਗਾ।
ਇਹ ਦੀਦੇ ਨਹੀਂ ਭਗਤਾ ਕੁਛ ਅੰਦਰ ਤਾਂ ਤੁਹਾਡੇ।
ਆ ਜਾ, ਸੱਪ
ਕੋਈ
ਅੰਦਰ ਵਗ ਜਾ ਬਾਬਾ।
ਨਿਕਲਿਆ ਤੈਨੂੰ।
ਲਾਈਟ ਲੂਟ ਲਿਆ ਭਗਤਾ।
ਟਾਰਚ ਲਾ ਦੇ, ਟਾਰਚ।
ਓਏ ਲਾਈਟ ਵੀ ਲਾ ਦਾਂਗੇ, ਇਹਦੇ ਟਾਰਚ ਜਗਾਉਣਾ, ਬੱਲਬ ਖਰਾਬ ਹੋ ਰਿਹਾ ਇਹਦਾ, ਰਾਤ ਝੜ ਗਿਆ।
ਲਾਈਟ ਲਾ ਭਗਤਾ, ਕੁਛ ਦੀਦੇ ਨਹੀਂ। ਮੇਰੀ ਨਿਗਾਹ ਕਮਜ਼ੋਰ ਆ ਇੱਕ ਤਾਂ।
ਕੋਈ
ਭਗਤਾ, ਦੇਖਾਂ ਕਿੱਥੇ ਜੇ ਆ।
ਆ ਜਾ ਬਾਬਾ, ਆ ਜਾ, ਇੱਧਰ ਦੇਖਦੇ ਆ, ਆ ਜਾ।
ਆ ਕਿਰਪਾਨ ਕਿਰਪੂਨ ਕਿਵੇਂ ਸੱਪ ਨੂੰ ਵੱਢਣ ਖਾਤਰ ਧਰੀ ਐ ਅੱਜ ਤੁਸੀਂ?
ਇਹ ਤਾਂ ਆਪਾਂ ਰੱਖੀ ਹੋਈ ਆ ਬਾਬਾ, ਆ ਜਾ, ਆ ਜਾ, ਆ ਜਾ, ਇੱਧਰ ਆ ਜਾ, ਆ ਜਾ, ਆ ਜਾ, ਆ ਜਾ।
ਹਾਂ, ਦੇਖਾਂ ਬੱਚਾ, ਕਿਤੇ ਉਹੀ ਨਾ ਖਵਾ ਦੀ।
ਉਹੀ ਖਾਂਦਾ, ਕੁਛ ਨਹੀਂ ਹੁੰਦਾ ਬਾਬਾ ਇੱਧਰ।
ਹਾਂ, ਤੇ ਮੈਂ ਬੀਨ ਕੱਢ ਲੈਣਾ, ਬੀਨ ਕੱਢ ਲੈਣਾ।
ਬੀਣ ਦੀ ਤਾਂ ਲੋੜ ਹੀ ਨਹੀਂ ਬਾਬਾ।
ਤੇ ਬੀਨ ਕੱਢ ਲੈਣਾ ਮੈਂ।
ਓ ਇੱਕ ਮਿੰਟ, ਬੀਣ ਦੀ ਤਾਂ ਲੋੜ ਹੀ ਨਹੀਂ ਬਾਬਾ, ਉਹੀ ਦੇਖ ਲੈਂਦੇ ਆ।
ਇੱਧਰ ਦੇਖ ਲੈ ਭਗਤਾ, ਇੱਧਰ ਦੇਖ ਲੈ।
ਜਾ ਇੱਧਰ, ਇੱਧਰ ਦੀ ਆ ਜਾ, ਇੱਧਰ ਦੀ ਆ ਜਾ।
ਇੱਧਰ ਨਾ ਹੋਵੇ, ਖੱਡਾਂ ਖੁੰਝਾਂ 'ਚ ਹੁੰਦੇ ਆ ਨਾਗ।
ਇੱਕ ਮਿੰਟ, ਇੱਕ ਮਿੰਟ, ਇੱਧਰ ਦੇਖ ਲੈ, ਇੱਧਰ ਆ।
ਹਾਂ, ਤੁਹਾਡੇ ਖੰਜਾ ਖੁੰਝਾਂ 'ਚ ਨਾ ਹੋਵੇ।
ਆ ਜਾ ਇੱਧਰ, ਇੱਧਰ, ਇੱਧਰ ਆ। ਆ ਬੈਠਾ ਬਾਬਾ ਤੇਰੇ ਸਿਰ ਤੇ ਆ ਗਿਆ।
ਆ ਭੈਣ
ਉਹ ਭੈਣ ਚੋ, ਕੀ ਹੋ ਗਿਆ ਤੂੰ? ਓ ਬਾਬਾ, ਓ ਬਾਬਾ, ਉਹ ਭੈਣ ਚੋ, ਬਾਬਾ ਡਿੱਗ ਪਿਆ ਓਏ।
ਓਏ
ਸੱਪ ਫੜ ਜਾ।
ਕਿਹੜਾ ਸੱਪ ਆ ਪਿਆ ਸੱਜਰਾ, ਇਹਦਾ ਡਿੱਗਿਆ, ਬੇਹੋਸ਼ ਹੋ ਗਿਆ ਤਾਂ।
ਓਏ, ਖਿੱਚੋ ਇਹਨੂੰ, ਖਿੱਚੋ ਖਿੱਚੋ, ਫੜੋ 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 ਫੜੋ, ਚੱਕੋ। ਉਹ ਤੇਰੀ ਭੈਣ ਨੂੰ ਤੇਰੀ।
ਬਾਬਾ ਤਾਂ ਉਹ ਪਿਆ ਨੀ।
ਓ ਬਾਬਾ, ਕੀ ਹੋ ਗਿਆ?
ਓ ਬਾਬਾ,
ਬਾਬਾ ਤਾਂ
ਓ ਬਾਬਾ,
ਤੇਰੀ ਭੈਣ ਨੂੰ ਕੜੀ ਸਲਾਉ ਇੱਧਰ ਕਰ ਲੈ ਸੱਪ ਕੋ, ਇੱਧਰ ਕਰ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ। ਫੜਤਾ ਜਾ, ਫੜਤਾ ਜਾ।
ਹਾਏ ਬੂ ਬਾਬਾ ਤਾਂ
ਪਾਣੀ ਲਿਆ ਓਏ, ਪਾਣੀ ਲਿਆ ਗਲਾਸ, ਪਾਣੀ ਲਿਆ ਗਲਾਸ, ਪਾਣੀ ਲਿਆਓ ਗਲਾਸ, ਪਾਣੀ ਲਿਆਓ ਗਲਾਸ।
ਉਹ ਪਾਣੀ ਲਿਆਓ, ਪਾਣੀ ਲਿਆਓ, ਭੈਣ ਦੇ ਯਾਰੋ, ਪਾਣੀ ਲਿਆਓ।
ਉਦੋਂ ਤਾਂ ਕਹਿੰਦਾ ਸੀ ਮੈਂ ਫਣੀਅਰ ਫੜਿਆ, ਮੈਂ ਕੋਬਰੇ ਫੜਿਆ ਗਿਆ, ਬੈਠ ਗਿਆ, ਫੜ ਲਿਆ ਕੋਬਰਾ।
ਤੁਹਾਨੂੰ ਕਹੀ ਗਿਆ। ਪਾਣੀ ਛਿੱਟਾ ਮਾਰ, ਮੂੰਹ ਤੇ ਛਿੱਟਾ ਮਾਰ ਮੜਾ।
ਬਿਪਤਾ ਪੈ ਗਈ।
ਨਹੀਂ ਭਾਈ, ਲੈ ਮੂੰਹ ਕਿਹੜਾ ਕੋਬਰਾ।
ਉਹ ਬਾਬਾ ਤਾਂ ਆਪੇ ਬੇਹੋਸ਼ ਹੋ ਗਿਆ।
ਓਏ ਕਿੱਧਰ ਓਏ ਬਾਬਾ, ਕਿੱਧਰ ਜਾਣਾ? ਓ ਬਾਬਾ, ਕਿੱਧਰ ਜਾਣਾ? ਉਰੇ ਓਏ, ਸੱਪ ਦਾ ਫੜ ਲਾ।
ਸੱਪ ਦਾ ਫੜ ਲਾ ਹੁਣ।
ਓ ਬਾਬਾ, ਓ ਬਾਬਾ, ਉਹ ਸੱਪ ਦਾ ਫੜ ਲਾ, ਕਿੱਧਰ ਜਾਣਾ? ਓਏ ਆ ਛਿੱਟ ਗਿਆ ਭਰਾਵਾ ਸੱਜਰਾ ਪਿਆ ਲੈ। ਕਿਹੜਾ ਕੋਬਰਾ ਫੜਿਆ ਨੇ? ਆ ਸਿੱਟ ਗਿਆ ਸਾਰਾ ਕੁਛ ਹੀ ਆਪਦਾ।
ਬਾਬਾ ਪੈਸੇ ਲੈ ਜਾ।